ਨਮਸਕਾਰ, will TV ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਜਿਸ ਖਬਰ ਦਾ ਅਸੀਂ ਬੜੇ- ਬੜੀ ਬੇਸਬਰੀ ਦੇ ਨਾਲ ਪਿਛਲੇ ਕਾਫੀ ਦਿਨਾਂ ਤੋਂ ਇੰਤਜ਼ਾਰ ਕਰ ਰਹੇ ਸੀ, ਸੋ ਉਹੀ ਖਬਰ ਸਭ ਤੋਂ ਪਹਿਲਾਂ ਤੁਹਾਨੂੰ ਅੱਜ ਦੱਸਣੀ ਹੈ ਕਿ ਸੁਨੀਤਾ ਵਿਲਿਆਂਮਸ ਔਰ ਉਹਨਾਂ ਦੇ ਸਾਥੀ ਬੁਚ ਵਿਲਮੋਰ ਧਰਤੀ ਦੇ ਉੱਪਰ ਉਹਨਾਂ ਦੀ ਸਫਲ ਲੈਂਡਿੰਗ ਜਿਹੜੀ ਹੈ ਉਹ ਹੋ ਚੁੱਕੀ ਹੈ ਔਰ ਉਸ ਸਫਲ ਲੈਂਡਿੰਗ ਦਾ ਸਾਰੇ ਇੰਤਜ਼ਾਰ ਕਰ ਰਹੇ ਸੀ ਔਰ ਦੁਆਵਾਂ ਦਾ ਦੌਰ ਲਗਾਤਾਰ ਜਾਰੀ ਸੀ। ਸੁਨੀਤਾ ਵਿਲਿਆਂਮਸ ਆਪਣੇ ਸਾਥੀ ਦੇ ਨਾਲ ਨੌਂ ਮਹੀਨੇ ਚੌਦਾਂ ਦਿਨਾਂ ਬਾਅਦ ਪ੍ਰਿਥਵੀ ਦੇ ਉੱਪਰ, ਜਾਣੀ ਕਿ ਧਰਤੀ ਦੇ ਉੱਪਰ ਉਤਰ ਗਏ ਨੇ ਔਰ ਸਫਲ ਲੈਂਡਿੰਗ ਹੋਣ ਦੇ ਨਾਲ ਹੀ ਪੂਰੀ ਦੁਨੀਆ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ ਕਿ ਸਾਡੇ ਦੋ ਜਾਬਾਜ਼ ਐਸਟਰੋਨੌਟ ਜਿਹੜੇ ਗਏ ਹੋਏ ਸੀ, ਪਿਛਲੇ ਅੱਠ ਅੱਠ ਦਿਨਾਂ ਦੇ ਲਈ ਗਏ ਸੀ ਉਹ ਜੂਨ ਦੇ ਵਿੱਚ, ਪਰ ਉੱਥੇ ਫਸ ਗਏ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਲਗਭਗ ਨੌਂ ਮਹੀਨੇ ਉੱਥੇ ਹੀ ਰਹਿਣਾ ਪਿਆ ਔਰ ਉਸ ਤੋਂ ਬਾਅਦ ਸਪੇਸ ਕਰਾਫਟ ਐਲੋਨ ਮਸਕ ਦੀ ਜਿਹੜੀ ਕੰਪਨੀ ਹੈ ਉਹਦੇ ਵੱਲੋਂ ਆਪਣੇ ਸਾਥੀ ਉੱਥੇ ਭੇਜੇ ਗਏ ਔਰ ਉਹਨਾਂ ਦੇ ਮਾਧਿਅਮ ਦੇ ਨਾਲ ਸਫਲ ਲੈਂਡਿੰਗ ਉਹਨਾਂ ਦੀ ਜਿਹੜੀ ਹੈ ਹੋ ਸਕੀ ਹੈ ਔਰ ਉਹ ਧਰਤੀ ਦੇ ਉੱਪਰ ਉਤਰ ਗਏ ਨੇ ਔਰ ਉਸ ਤੋਂ ਬਾਅਦ ਉਹਨਾਂ ਨੂੰ ਸਿਹਤ ਸਹੂਲਤਾਂ ਦੇਣ ਦੇ ਲਈ ਲਿਜਾਇਆ ਗਿਆ ਔਰ ਉਮੀਦ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਉਹ ਤੰਦਰੁਸਤ ਹੋ ਕੇ ਫਿਰ ਤੋਂ ਉਸੇ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਵਿਚਰਨਗੇ ਔਰ ਉਹਨਾਂ ਦੇ ਵੱਡੇ ਵੱਡੇ ਸਵਾਗਤ ਕਰਨ ਦੇ ਲਈ ਲੋਕ ਬੜੀ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਹੇ ਨੇ। ਸੋ ਇਹ ਇੱਕ ਇੰਤਜ਼ਾਰ ਜਿਹੜਾ ਖਤਮ ਹੋਇਆ। ਬੀਤੇ ਕੱਲ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਸੁਨੀਤਾ ਵਿਲਿਆਂਮਸ ਔਰ ਉਹਨਾਂ ਦੇ ਸਾਥੀ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਗਈਆਂ ਸੀ, ਕਿਉਂਕਿ ਕੱਲ ਸਵੇਰੇ ਸਾਢੇ ਦਸ ਵਜੇ ਭਾਰਤੀ ਸਮੇਂ ਅਨੁਸਾਰ ਉਹ ਉਸ ਥਾਂ ਤੋਂ ਜਿੱਥੇ ਉਹ ਪਿਛਲੇ ਨੌਂ ਮਹੀਨੇ ਤੋਂ ਰੁਕੇ ਹੋਏ ਸੀ ਉੱਥੋਂ ਉਹ ਚੱਲੇ ਸੀ ਔਰ ਸਤਾਰਾਂ ਘੰਟੇ ਦਾ ਉਹਨਾਂ ਨੂੰ ਸਮਾਂ ਲੱਗਣਾ ਸੀ, ਪਰ ਇਹਨਾਂ ਸਤਾਰਾਂ ਘੰਟੇ ਦੇ ਸਮੇਂ ਦੇ ਵਿੱਚ ਲਗਾਤਾਰ ਨਾਸਾ ਦੇ ਉਹਨਾਂ ਸਾਇੰਟਿਸਟ ਦੇ ਨਾਲ ਉਹਨਾਂ ਦਾ ਸੰਪਰਕ ਬਣਿਆ ਰਿਹਾ। ਪਰ ਦੱਸਿਆ ਜਾ ਰਿਹਾ ਕਿ ਵਿੱਚ ਇੱਕ ਸਮਾਂ ਐਸਾ ਆਇਆ ਜਦੋਂ ਤਾਪਮਾਨ ਜਿੱਥੇ ਜਾ ਕੇ ਜ਼ਿਆਦਾ ਵੱਧਦਾ ਹੈ, ਉਸ ਤੋਂ ਬਾਅਦ ਸੱਤ ਮਿੰਟ ਦੇ ਲਈ ਉਹਨਾਂ ਦੇ ਨਾਲ ਸੰਪਰਕ ਟੁੱਟਿਆ। ਧਰਤੀ ਦੇ ਨਾਲ ਬਿਲਕੁਲ ਜਿਹੜੇ ਉਹਨਾਂ ਦੇ ਸਾਥੀ ਉਹਨਾਂ ਦੇ ਸੰਪਰਕ ਦੇ ਵਿੱਚ ਸੀ, ਸੱਤ ਮਿੰਟ ਲਗਾਤਾਰ ਬਲਾਈਂਡ ਰਹੇ ਨੇ, ਉਹਨਾਂ ਨੂੰ ਕੁਝ ਨਜ਼ਰ ਨਹੀਂ ਆਇਆ, ਪਰ ਸੱਤ ਮਿੰਟਾਂ ਦੇ ਬਾਅਦ ਫਿਰ ਤੋਂ ਉਹਨਾਂ ਦਾ ਜਿਹੜਾ ਉਹ ਕੈਪਸੂਲ ਸੀ ਜਿਹਦੇ ਮਾਧਿਅਮ ਦੇ ਨਾਲ ਉਹ ਅਸਮਾਨ ਤੋਂ ਧਰਤੀ ਦੇ ਉੱਪਰ ਆ ਰਹੇ ਸੀ, ਸੱਤ ਮਿੰਟਾਂ ਬਾਅਦ ਫਿਰ ਤੋਂ ਉਹਦੇ ਨਾਲ ਸੰਪਰਕ ਹੋ ਸਕਿਆ। ਸੋ ਸਾਰਿਆਂ ਦੀ ਜਾਨ ਦੇ ਵਿੱਚ ਜਾਨ ਆਈ। ਸੋ ਉਮੀਦ ਪਹਿਲਾਂ ਵੀ ਇਹ ਲਗਾਈ ਜਾ ਰਹੀ ਸੀ ਕਿ ਜੇ ਰਸਤੇ ਦੇ ਵਿੱਚ ਕਿਤੇ ਮੌਸਮ ਖਰਾਬ ਹੋ ਗਿਆ ਤੇ ਫਿਰ ਤੋਂ ਇੱਕ ਵਾਰ ਦੇਰੀ ਉਹਨਾਂ ਦੇ ਆਉਣ ਦੇ ਵਿੱਚ ਧਰਤੀ ਤੇ, ਮਤਲਬ ਸਮੇਂ ਦੇ ਵਿੱਚ ਦੇਰੀ ਹੋ ਸਕਦੀ, ਕੁਝ ਘੰਟਿਆਂ ਦਾ ਫਰਕ ਪੈ ਸਕਦਾ ਹੈ, ਪਰ ਸਿਰਫ ਸੱਤ ਮਿੰਟ ਦੇ ਲਈ ਐਸੀ ਇੱਕ ਘਟਨਾ ਵਾਪਰਦੀ ਹੈ ਜਿਹਦੇ ਨਾਲ ਸੰਪਰਕ ਟੁੱਟਿਆ ਔਰ ਉਸ ਤੋਂ ਬਾਅਦ ਫਿਰ ਤੋਂ ਉਹਨਾਂ ਦੇ ਨਾਲ ਦੁਬਾਰਾ ਸੰਪਰਕ ਹੋਇਆ ਔਰ ਸਤਾਰਾਂ ਘੰਟੇ ਦੇ ਸਫ਼ਰ ਤੋਂ ਬਾਅਦ ਉਹ ਸਫਲ ਜਾਣੀ ਕਿ ਤਰੀਕੇ ਦੇ ਨਾਲ ਧਰਤੀ ਦੇ ਉੱਪਰ ਉਤਰਨ ਦੇ ਵਿੱਚ ਕਾਮਯਾਬ ਹੋ ਗਏ ਨੇ। ਉਹਨਾਂ ਦਾ ਜਿਹੜਾ ਕੈਪਸੂਲ ਸੀ ਉਹ ਸਮੁੰਦਰ ਦੇ ਵਿੱਚ ਲੈਂਡ ਕਰਵਾਇਆ ਗਿਆ ਔਰ ਲੈਂਡ ਕਰਵਾਉਣ ਤੋਂ ਬਾਅਦ ਉੱਥੇ ਅਮਰੀਕਨ ਏਜੰਸੀਜ਼ ਨਾਸਾ ਦੀਆਂ ਔਰ ਹੋਰ ਸਪੇਸ ਕਰਾਫਟ ਦੇ ਜਿਹੜੇ ਸਾਥੀ ਸੀ ਉਹ ਮੌਜੂਦ ਰਹੇ ਔਰ ਉਹਨਾਂ ਨੇ ਲੈਂਡਿੰਗ ਹੋਣ ਤੋਂ ਬਾਅਦ ਉਹਨਾਂ ਦੇ ਉਸ ਕੈਪਸੂਲ ਨੂੰ, ਜਿਸ ਕੈਪਸੂਲ ਨੂੰ ਸਮੁੰਦਰ ਦੇ ਵਿੱਚ ਉਤਾਰਿਆ ਗਿਆ ਸੀ, ਉਸ ਕੈਪਸੂਲ ਨੂੰ ਜਹਾਜ਼ ਦੇ ਵਿੱਚ ਲੈ ਕੇ ਤੇ ਉਹਨਾਂ ਨੂੰ ਸਫਲ ਥਾਂ ਦੇ ਉੱਤੇ ਲਿਜਾਇਆ ਗਿਆ ਔਰ ਬਾਕਾਇਦਾ ਉਹਦੀ ਵੀਡੀਓਗ੍ਰਾਫੀ ਪੂਰੀ ਹੋਈ ਹੈ। ਨਾਸਾ ਦੀ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਾ ਕੇ ਜੇਕਰ ਤੁਸੀਂ ਉਸ ਲੈਂਡਿੰਗ ਨੂੰ, ਉਸ ਪਲਾਂ ਨੂੰ ਤੁਸੀਂ ਮਹਿਸੂਸ ਕਰਨਾ ਚਾਹੁੰਦੇ ਹੋ, ਦੇਖਣਾ ਚਾਹੁੰਦੇ ਹੋ, ਤੇ ਨਾਸਾ ਦੀ ਤੁਸੀਂ ਅਫੀਸ਼ੀਅਲ ਵੈਬਸਾਈਟ ਦੇ ਉੱਪਰ ਜਾਓ, ਉਹਦੇ ਉੱਪਰ ਪੂਰੀ ਵੀਡੀਓ ਅਸਮਾਨ ਤੋਂ ਨਿਕਲਦਿਆਂ ਤੋਂ ਲੈ ਕੇ ਧਰਤੀ ਤੱਕ ਸੁਨੀਤਾ ਵਿਲਿਆਂਮਸ ਦੇ ਉਸ ਕੈਪਸੂਲ ਦੇ ਵਿੱਚੋਂ ਬਾਹਰ ਨਿਕਲਦਿਆਂ ਤੱਕ ਦੀ ਜਿਹੜੀ ਵੀਡੀਓ ਹੈ, ਉਹ ਤੁਸੀਂ ਉਸ ਨੂੰ ਦੇਖ ਸਕਦੇ ਹੋ। ਮੈਂ ਪਰਸਨਲੀ ਉਸ ਨੂੰ ਸਵੇਰ ਤੋਂ ਵਾਚ ਕਰ ਰਿਹਾ ਸੀ ਔਰ ਮੈਂ ਉਸ ਨੂੰ ਦੇਖ ਕੇ ਬੜੀ ਖੁਸ਼ੀ ਮਹਿਸੂਸ ਹੋਈ ਜਦੋਂ ਸੁਨੀਤਾ ਵਿਲਿਆਂਮਸ ਉਸ ਕੈਪਸੂਲ ਦੇ ਵਿੱਚੋਂ ਬਾਹਰ ਆਉਂਦੇ ਨੇ ਔਰ ਉਹਨਾਂ ਨੇ ਹੱਥ ਹਿਲਾ ਕੇ ਸਾਰਿਆਂ ਦਾ ਧੰਨਵਾਦ ਕੀਤਾ ਔਰ ਖੁਸ਼ ਸੀਗੇ, ਹੱਸ ਰਹੇ ਸੀ ਔਰ ਉਹਨਾਂ ਨੂੰ ਸਟ੍ਰੈਚਰ ਦੇ ਉੱਪਰ ਬਿਠਾ ਕੇ ਤੇ ਵੀਲ ਚੇਅਰ ਦੇ ਉੱਪਰ, ਮਾਫ ਕਰਨਾ, ਬਿਠਾ ਕੇ ਤੇ ਫਿਰ ਉਹਨਾਂ ਨੂੰ ਅੱਗੇ ਲਿਜਾਇਆ ਗਿਆ। ਹੁਣ ਹੁਣ ਉਹਨਾਂ ਨੂੰ ਪ੍ਰਿਥਵੀ ਦੇ ਹਿਸਾਬ ਦੇ ਨਾਲ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ ਔਰ ਉਹਨਾਂ ਸਿਹਤ ਸਹੂਲਤਾਂ ਤੋਂ ਬਾਅਦ ਉਹ ਕਿੰਨੀ ਦੇਰ ਦੇ ਵਿੱਚ ਤੰਦਰੁਸਤ ਹੁੰਦੇ ਨੇ, ਕਈ ਤਰੀਕੇ ਦੇ ਉਹਨਾਂ ਦੇ ਚੈੱਕਅਪ ਕੀਤੇ ਜਾਣਗੇ ਔਰ ਉਸ ਤੋਂ ਬਾਅਦ ਉਹ ਫਿਰ ਤੋਂ ਲੋਕਾਂ ਦੇ ਵਿੱਚ ਵਿਚਰਨਾ ਸ਼ੁਰੂ ਹੋਣਗੇ। ਔਰ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਉਹਨਾਂ ਨੂੰ ਭਾਰਤ ਆਉਣ ਦਾ ਜਿਹੜਾ ਸੱਦਾ ਪਹਿਲਾਂ ਹੀ ਦੇ ਦਿੱਤਾ ਗਿਆ ਸੀ ਕਿ ਤੁਸੀਂ ਤੁਹਾਨੂੰ ਸ਼ੁਭਕਾਮਨਾਵਾਂ ਨੇ, ਤੁਸੀਂ ਸਫਲ ਲੈਂਡਿੰਗ ਕਰੋ ਔਰ ਉਸ ਤੋਂ ਬਾਅਦ ਭਾਰਤ ਤੁਹਾਡਾ ਇੰਤਜ਼ਾਰ ਕਰ ਰਿਹਾ, ਭਾਰਤ ਦੇ ਵਿੱਚ ਤੁਹਾਡਾ ਸਵਾਗਤ ਹੋਏਗਾ। ਸੁਨੀਤਾ ਵਿਲਿਆਂਮਸ ਦੀ ਗੱਲ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਭਾਰਤੀ ਮੂਲ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਮਾਤਾ ਪਿਤਾ, ਉਹਨਾਂ ਦੇ ਦਾਦਾ ਦਾਦੀ ਭਾਰਤੀ ਸੀ, ਗੁਜਰਾਤੀ ਸੀ ਔਰ ਇਸ ਕਰਕੇ ਸੁਨੀਤਾ ਵਿਲਿਆਂਮਸ ਨੂੰ ਲੋਕ, ਭਾਰਤੀ ਲੋਕ ਖਾਸ ਕਰਕੇ ਬਹੁਤ ਪਸੰਦ ਕਰਦੇ ਨੇ ਕਿਉਂਕਿ ਉਹ ਭਾਰਤੀ ਮੂਲ ਦੇ ਨੇ। ਸੋ ਇੱਕ ਖਬਰ, ਅੱਜ ਕੇਂਦਰ ਦੇ ਨਾਲ ਕਿਸਾਨਾਂ ਦੇ ਵਿਚਕਾਰ ਮੀਟਿੰਗ ਹੋਣ ਜਾ ਰਹੀ ਹੈ। ਗਿਆਰਾਂ ਵਜੇ ਇਹ ਬੈਠਕ ਜਿਹੜੀ ਹੈ ਉਹ ਚੰਡੀਗੜ੍ਹ ਦੇ ਵਿੱਚ ਹੋਏਗੀ ਔਰ ਇਸ ਬੈਠਕ ਦੇ ਵਿੱਚ ਉਮੀਦਾਂ ਰਹਿਣਗੀਆਂ ਕਿ ਕੁਝ ਗੱਲ ਨੇੜੇ ਵਧੇ। ਮੈਂ ਇਸ ਗੱਲ ਨੂੰ ਨੇੜੇ ਵਧੇ ਇਸ ਕਰਕੇ ਕਹਿ ਰਿਹਾ ਕਿਉਂਕਿ ਜੇ ਕਿਸੇ ਨੂੰ ਲੱਗਦਾ ਕਿ ਅੱਜ ਕੇਂਦਰ ਦੇ ਨਾਲ ਕਿਸਾਨਾਂ ਦੀ ਬੈਠਕ ਹੋਏਗੀ ਔਰ ਉੱਥੇ ਕੇਂਦਰੀ ਮੰਤਰੀ ਆਣਗੇ ਔਰ ਐਮਐਸਪੀ ਦੇ ਉੱਤੇ ਮੋਹਰ ਲਗਾ ਕੇ ਚੱਲ ਜਾਣਗੇ, ਐਸੀਆਂ ਸੰਭਾਵਨਾਵਾਂ ਨਹੀਂ ਲੱਗ ਰਹੀਆਂ ਕਿਉਂਕਿ ਐਸਕੇਐਮ ਗੈਰ ਸਿਆਸੀ ਔਰ ਸਰਵਣ ਸਿੰਘ ਪੰਧੇਰ ਹੁਣਾਂ ਦੀ ਜਥੇਦਾਰ ਜਥੇਬੰਦੀ ਦੇ ਵੱਲੋਂ ਹੀ ਇਹ ਬੈਠਕ ਜਿਹੜੀ ਕੀਤੀ ਜਾਣੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਕਿਸਾਨਾਂ ਨੇ ਮੋਰਚਾ ਤਾਂ ਭਗਵੰਤ ਮਾਨ ਹੁਣਾਂ ਦੇ ਖਿਲਾਫ ਖੋਲ੍ਹਿਆ ਹੋਇਆ ਸੀ, ਹੁਣ ਕੇਂਦਰ ਸਰਕਾਰ ਕਿੱਥੋਂ ਆ ਗਈ? ਸੋ ਐਸਕੇਐਮ ਗੈਰ ਸਿਆਸੀ ਔਰ ਐਸਕੇਐਮ ਸਿਆਸੀ ਜਿਹੜੀ ਹੈ, ਅਲੱਗ-ਅਲੱਗ ਮੋਰਚੇ ਦੋਨਾਂ ਦੇ ਚੱਲ ਰਹੇ ਨੇ। ਐਸਕੇਐਮ ਸਿਆਸੀ ਜਿਹੜੀ ਹੈ, ਐਸਕੇਐਮ ਭਾਰਤ ਜਿਹਨੂੰ ਅਸੀਂ ਕਹਿ ਦਿੰਦੇ ਆ, ਰਾਜੇਵਾਲ ਜਗਜੀ ਰਾਜੇਵਾਲ ਹੁਣੀ ਜਾਂ ਫਿਰ ਤੁਸੀਂ ਕਹੋ ਕਿ ਜੋਗਿੰਦਰ ਸਿੰਘ ਉਗਰਾਹਾਂ, ਦਰਸ਼ਨਪਾਲ ਹੁਣੀ, ਲੱਖੋਵਾਲ ਹੁਣੀ, ਉਹਨਾਂ ਦੀ ਜਿਹੜੀ ਜਥੇਬੰਦੀ ਹੈ ਉਹਨਾਂ ਦਾ ਰੇੜਕਾ ਇਸ ਟਾਈਮ ਚੱਲ ਰਿਹਾ ਭਗਵੰਤ ਮਾਨ ਹੁਣਾਂ ਨਾਲ, ਜਾਣੀ ਕਿ ਪੰਜਾਬ ਸਰਕਾਰ ਦੇ ਨਾਲ। ਉਹ ਪੰਜਾਬ ਸਰਕਾਰ ਦੇ ਨੂੰ ਕਹਿ ਰਹੇ ਨੇ ਕਿ ਜਿਹੜੀਆਂ ਮੰਗਾਂ ਪੰਜਾਬ ਸਰਕਾਰ ਦੇ ਮੰਨਣ ਵਾਲੀਆਂ ਨੇ ਉਹ ਤੁਸੀਂ ਤੁਸੀਂ ਵਾਅਦਾ ਕਰਕੇ ਤੁਸੀਂ ਉਹ ਨਹੀਂ ਮੰਨੀਆਂ, ਤੁਸੀਂ ਉਹਨਾਂ ਨੂੰ ਮੰਨੋ। ਉਹਨਾਂ ਦਾ ਰੇੜਕਾ ਚੱਲ ਰਿਹਾ ਪੰਜਾਬ ਸਰਕਾਰ ਦੇ ਨਾਲ ਔਰ ਐਸਕੇਐਮ ਗੈਰ ਸਿਆਸੀ ਜਿਹੜੀ ਹੈ ਜਗਜੀਤ ਸਿੰਘ ਡੱਲੇਵਾਲ ਔਰ ਸਰਵਣ ਸਿੰਘ ਪੰਧੇਰ ਹੁਣਾਂ ਦੀ ਜਿਹੜੀ ਜਥੇਬੰਦੀ ਹੈ ਉਹਨਾਂ ਦਾ ਰੇੜਕਾ ਚੱਲ ਰਿਹਾ ਹੁਣ ਵੀ ਕੇਂਦਰ ਸਰਕਾਰ ਦੇ ਨਾਲ। ਸੋ ਕਿਸਾਨ ਦੋ ਫੜ ਜ਼ਰੂਰ ਨੇ ਔਰ ਪਰ ਉਹਨਾਂ ਦੀਆਂ ਮੰਗਾਂ ਵੀ ਇੱਕੋ ਜਿਹੀਆਂ ਨੇ, ਪਰ ਲੜਾਈ ਇਸ ਟਾਈਮ ਇੱਕ ਕਿਸਾਨ ਜਥੇਬੰਦੀ ਦੀ ਫਿਲਹਾਲ ਪੰਜਾਬ ਸਰਕਾਰ ਦੇ ਨਾਲ ਚੱਲ ਰਹੀ ਹੈ। ਮੰਗਾਂ ਉਹਨਾਂ ਦੀਆਂ ਵੀ ਕੇਂਦਰ ਸਰਕਾਰ ਦੇ ਨਾਲ ਹੀ ਜੁੜੀਆਂ ਹੋਈਆਂ ਨੇ, ਪਰ ਉਹ ਕਹਿੰਦੇ ਨੇ ਕਿ ਜਿਹੜੀਆਂ ਪੰਜਾਬ ਦੇ ਮੰਨਣ ਵਾਲੀਆਂ ਮੰਗਾਂ ਨੇ ਉਹ ਤੁਸੀਂ ਕਮ ਸੇ ਕਮ ਤੁਸੀਂ ਤਾਂ ਮੰਨੋ, ਫਿਰ ਅਸੀਂ ਅੱਗੇ ਨੂੰ ਵੀ ਵਧੀਏ। ਸੋ ਇੱਕ ਜਥੇਬੰਦੀ ਜਿਹੜੀ ਹੈ ਉਹ ਪੰਜਾਬ ਸਰਕਾਰ ਤੋਂ ਮੰਗ ਕਰ ਰਹੀ ਹੈ ਵੀ ਪਹਿਲਾਂ ਤੁਸੀਂ ਆਪਦੀਆਂ ਮੰਗਾਂ ਮੰਨੋ, ਔਰ ਇੱਕ ਜਥੇਬੰਦੀ ਜਿਹੜੀ ਕੇਂਦਰ ਸਰਕਾਰ ਦੇ ਨਾਲ ਬੈਠਕਾਂ ਕਰ ਰਹੀ ਹੈ। ਔਰ ਅੱਜ ਦੀ ਜਿਹੜੀ ਬੈਠਕ ਹੋਣ ਵਾਲੀ ਹੈ ਗਿਆਰਾਂ ਵਜੇ, ਉਹ ਖਨੌਰੀ ਔਰ ਸ਼ੰਭੂ ਮੋਰਚੇ ਵਾਲੇ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਕੇਂਦਰ ਸਰਕਾਰ ਦੇ ਨਾਲ ਹੋਣ ਜਾ ਰਹੀ ਹੈ। ਔਰ ਪਿਛਲੀ ਬੈਠਕ ਜਿਹੜੀ ਆ ਬਾਈ ਫਰਵਰੀ ਨੂੰ ਹੋਈ ਸੀ, ਜਿਹਦੇ ਵਿੱਚ ਦੇਸ਼ ਦੇ ਕੇਂਦਰੀ ਗ੍ਰਹਿ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਜੁੜੇ ਸੀ, ਆਏ ਸੀ, ਉਹ ਬਕਾਇਦਾ ਉਹਨਾਂ ਨੇ ਮੰਗਾਂ ਸੁਣੀਆਂ ਸੀ। ਔਰ ਉਸ ਦਿਨ ਕੀ ਹੋਇਆ ਸੀ ਕਿ ਜਦੋਂ ਐਮਐਸਪੀ ਦਾ ਜ਼ਿਕਰ ਹੋਇਆ ਤੇ ਐਮਐਸਪੀ ਦੇ ਜ਼ਿਕਰ ਦੇ ਵਿੱਚ ਕੇਂਦਰ ਸਰਕਾਰ ਨੇ ਕਿਹਾ ਸੀ ਕਿ ਉਹਦਾ ਬਜਟ ਬਹੁਤ ਵੱਡਾ ਬਣ ਜਾਏਗਾ। ਫਿਰ ਕਿਸਾਨਾਂ ਨੇ ਆਪਣਾ ਬਜਟ ਦਿੱਤਾ, ਕਿਸਾਨ ਕਹਿੰਦੇ ਕਿ ਤੁਹਾਡਾ ਬਜਟ ਗਲਤ ਹੈ, ਇੰਨਾ ਪੈਸਾ ਨਹੀਂ ਲੱਗੇਗਾ, ਇੰਨਾ ਪੈਸਾ ਲੱਗਣਾ ਹੈ। ਕੇਂਦਰ ਸਰਕਾਰ ਨੇ ਕਿਹਾ ਕਿ ਤੁਸੀਂ ਇੱਦਾਂ ਕਰੋ, ਫਿਰ ਤੁਸੀਂ ਸਾਰੀਆਂ ਸਾਨੂੰ ਇਹ ਫਾਈਲਸ ਦਿਓ, ਤੁਸੀਂ ਡਾਟਾ ਦਿਓ ਆਪਣਾ, ਇਸ ਡਾਟੇ ਨੂੰ ਦੁਬਾਰਾ ਤੋਂ ਅਸੀਂ ਮੈਚ ਕਰਦੇ ਹਾਂ, ਹੋ ਸਕਦਾ ਸਾਡਾ ਸਾਡਾ ਡਾਟਾ ਗਲਤ ਹੋਵੇ ਜਿਹੜਾ ਅਸੀਂ ਲਿਆ। ਸੋ ਪਿਛਲੀ ਬੈਠਕ ਦੇ ਵਿੱਚ ਇਹ ਗੱਲ ਹੋਈ ਸੀ। ਹੁਣ ਅੱਜ ਉਸ ਤੋਂ ਅੱਗੇ ਗੱਲ ਵਧੇਗੀ ਕਿ ਉਹ ਡਾਟੇ ਨੂੰ ਵੈਰੀਫਾਈ ਕੀਤਾ ਹੈ ਕੇਂਦਰ ਸਰਕਾਰ ਨੇ, ਉਸ ਡਾਟੇ ਨੂੰ ਲੈ ਕੇ ਕੀ ਜਿਹੜਾ ਡਾਟਾ ਕਿਸਾਨਾਂ ਨੇ ਦਿੱਤਾ ਉਹ ਸਹੀ ਹੈ, ਜਾਂ ਫਿਰ ਕੇਂਦਰ ਸਰਕਾਰ ਅੱਜ ਫਿਰ ਆ ਕੇ ਕਹਿੰਦੀ ਹੈ ਕਿ ਨਹੀਂ, ਸਾਡੇ ਵਾਲਾ ਡਾਟਾ ਸਹੀ ਹੈ, ਅਸੀਂ ਇਸ ਤਰੀਕੇ ਦੇ ਨਾਲ ਡਾਟਾ ਕੱਢਿਆ ਸੀ। ਸੋ ਅੱਜ ਇਸ ਚੀਜ਼ ਦੇ ਉੱਤੇ ਗੱਲ ਜ਼ਰੂਰ ਹੋ ਸਕਦੀ ਹੈ, ਹੋ ਸਕਦਾ ਹੋਰ ਕਿਸੇ ਮੰਗ ਨੂੰ ਲੈ ਕੇ ਵੀ ਚਰਚਾ ਹੋ ਸਕਦੀ ਹੈ। ਪਰ ਜੇ ਤੁਸੀਂ ਕਹੋ ਕਿ ਅੱਜ ਐਮਐਸਪੀ ਦੇ ਉੱਪਰ ਮੋਹਰ ਲੱਗ ਜਾਏਗੀ, ਅੱਜ ਕੇਂਦਰੀ ਮੰਤਰੀ ਆ ਕੇ ਕਹਿ ਦੇਣਗੇ ਲਓ ਜੀ ਐਮਐਸਪੀ ਅਸੀਂ ਪੂਰੇ ਦੇਸ਼ ਦੇ ਵਿੱਚ ਲਾਗੂ ਕਰ ਦਿੱਤੀ ਸਾਰੀਆਂ ਫਸਲਾਂ ਤੇ, ਉਸ ਐਸਾ ਕੁਝ ਨਹੀਂ ਹੋਏਗਾ। ਬੈਠਕ ਹੋਏਗੀ, ਉਮੀਦ ਹੈ ਕਿ ਬੈਠਕ ਸੁਖਾਵੇਂ ਢੰਗ ਦੇ ਵਿੱਚ ਹੋਵੇ ਔਰ ਅਗਲਾ ਸਮਾਂ ਇਸੇ ਬੈਠਕ ਦੇ ਵਿੱਚ ਦਿੱਤਾ ਜਾਵੇ ਵੀ ਅੱਜ ਆਹ ਹੱਲ ਹੋ ਗਿਆ, ਹੁਣ ਅਗਲੀ ਬੈਠਕ ਦੇ ਵਿੱਚ ਆਪਾਂ ਆਹ ਵਾਲਾ ਹੱਲ ਕਰਾਂਗੇ। ਸੋ ਇਸ ਤਰੀਕੇ ਦੇ ਨਾਲ ਜੇ ਪੜਾਅ ਦਰ ਪੜਾਅ ਬੈਠਕ ਅੱਗੇ ਚੱਲੇਗੀ ਤੇ ਹੋ ਸਕਦਾ, ਉਮੀਦ ਹੈ ਕਿ ਕਿਤੇ ਨਾ ਕਿਤੇ ਜਾ ਕੇ ਹੱਲ ਜ਼ਰੂਰ ਨਿਕਲੇਗਾ। ਪਰ ਬੈਠਕਾਂ ਦਾ ਦੌਰ ਲਗਾਤਾਰ ਚੱਲਣਾ ਚਾਹੀਦਾ ਹੈ। ਪਹਿਲਾਂ ਹੀ ਛੇ ਸੱਤ ਗੇੜ ਦੀ ਬੈਠਕ ਹੋ ਚੁੱਕੀ ਹੈ ਔਰ ਅੱਜ ਇੱਕ ਬੈਠਕ ਜਿਹੜੀ ਹੈ ਉਹ ਕੇਂਦਰ ਔਰ ਕਿਸਾਨਾਂ ਦੇ ਵਿਚਕਾਰ ਹੋਣ ਵਾਲੀ ਹੈ। ਇੱਕ ਖਬਰ ਵਿਦੇਸ਼ ਦੇ ਨਾਲ ਹੀ ਜੁੜੀ ਰਹੀ ਹੈ, ਜਿਹਦੇ ਵਿੱਚ ਇਜ਼ਰਾਈਲ ਦੇ ਵੱਲੋਂ ਗਾਜ਼ਾ ਦੇ ਉੱਪਰ ਬੀਤੇ ਕੱਲ ਹਮਲੇ ਕੀਤੇ ਗਏ, ਜਿਹਦੇ ਵਿੱਚ ਚਾਰ ਸੌ ਤੋਂ ਵੱਧ ਫਿਲਸਤੀਨੀ ਮਾਰੇ ਜਾ ਚੁੱਕੇ ਨੇ। ਇਹ ਜਿਹੜੀ ਜੰਗਬੰਦੀ ਹੈ ਇਹ ਰੁਕੀ ਹੋਈ ਸੀ, ਮਤਲਬ ਸੀਜ਼ ਫਾਇਰ ਜਿਹੜਾ ਸੀ ਉਹ ਜਨਵਰੀ ਤੋਂ ਚੱਲ ਰਿਹਾ ਸੀ ਕਿ ਅਸੀਂ ਦੋਵੇਂ ਮੁਲਕ ਇੱਕ ਦੂਸਰੇ ਦੇ ਉੱਪਰ ਹਮਲਾ ਨਹੀਂ ਕਰਨਗੇ, ਪਰ ਬੀਤੇ ਕੱਲ੍ਹ ਹੀ ਇਜ਼ਰਾਈਲ ਦੇ ਵੱਲੋਂ ਫਿਰ ਤੋਂ ਉਸ ਜੰਗਬੰਦੀ ਦਾ ਜਿਹੜਾ ਫੈਸਲਾ ਕੀਤਾ ਗਿਆ ਸੀ ਉਸ ਤੋਂ ਉਸ ਨੂੰ ਸਾਈਡ ਤੇ ਕਰਦਿਆਂ ਹਮਲਾ ਕਰ ਦਿੱਤਾ ਗਿਆ ਗਾਜ਼ਾ ਦੇ ਉੱਪਰ ਔਰ ਕਈ ਲੋਕ ਮਾਰੇ ਗਏ ਨੇ। ਔਰ ਫਿਲਿਸ ਫਿਲਸਤੀਨ ਦੇ ਜਿਹੜੇ ਲੋਕ ਮਾਰੇ ਗਏ ਨੇ ਉਹਨਾਂ ਦੇ ਵਿੱਚ ਬੱਚੇ ਔਰ ਮਹਿਲਾਵਾਂ ਵੀ ਸੀ। ਔਰ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਬੈਂਜਾਮਿਨ ਨੇਤਨਯਾਹੂ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਬਹੁਤ ਲੰਬੇ ਸਮੇਂ ਤੋਂ ਜੰਗਬੰਦੀ ਰੋਕੀ ਹੋਈ ਸੀ ਔਰ ਸਾਨੂੰ ਉਮੀਦ ਸੀ ਕਿ ਇੱਥੇ ਚਰਚਾ ਅੱਗੇ ਹੋਏਗੀ। ਉਹ ਕਹਿੰਦੇ ਗੱਲਬਾਤ ਨਹੀਂ ਹੋ ਰਹੀ ਸੀ, ਅਸੀਂ ਚੱਕ ਕੇ ਫਿਰ ਹਮਲਾ ਕਰ ਦਿੱਤਾ, ਕਿਉਂਕਿ ਮੈਨੂੰ ਉਹ ਕਹਿੰਦੇ ਸਾਨੂੰ ਨਹੀਂ ਲੱਗਦਾ ਕਿ ਗੱਲਬਾਤ ਇਹ ਬਣੇਗੀ, ਕਿਉਂਕਿ ਉਹ ਵੀ ਗੱਲ ਕਰਨ ਨੂੰ ਤਿਆਰ ਨਹੀਂ, ਇਸ ਕਰਕੇ ਅਸੀਂ ਫਿਰ ਹੁਣ ਸਾਰਾ ਇਲਾਕਾ ਹੀ ਜਿੱਤਾਂਗੇ, ਅਸੀਂ ਇਸ ਤਰੀਕੇ ਨਾਲ ਹੁਣ ਜੰਗਬੰਦੀ ਨਹੀਂ ਕਰਾਂਗੇ। ਦੂਸਰੇ ਪਾਸੇ ਟਰੰਪ ਉਹਨਾਂ ਦੇ ਵੱਲੋਂ ਪੁਤਿਨ ਦੇ ਨਾਲ ਗੱਲ ਕੀਤੀ ਗਈ ਫੋਨ ਦੇ ਉੱਪਰ, ਲਗਭਗ ਇੱਕ ਘੰਟੇ ਇਹ ਗੱਲਬਾਤ ਚੱਲੀ ਔਰ ਇਸ ਗੱਲਬਾਤ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਮਨਾਉਣ ਦੀ ਕੋਸ਼ਿਸ਼ ਬਾਰ-ਬਾਰ ਕੀਤੀ ਜਾ ਰਹੀ ਹੈ ਕਿ ਪੁਤਿਨ ਉਹਨਾਂ ਨੂੰ ਮਨਾਇਆ ਜਾਏ ਕਿ ਤੁਸੀਂ ਸੀਜ਼ ਫਾਇਰ ਤੀਹ ਦਿਨ ਦੇ ਲਈ ਜਿਹੜਾ ਕਰਨਾ ਹੈ ਉਹਦੇ ਲਈ ਮੰਨੋ, ਨਾਟੋ ਦੇਸ਼ਾਂ ਦੇ ਉੱਤੇ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਨਾ ਕਰੋ, ਜਿਹੜਾ ਤੁਸੀਂ ਇਲਾਕਾ ਜਿੱਤਿਆ ਹੋਇਆ ਹੈ ਉਸ ਇਲਾਕੇ ਨੂੰ ਤੁਸੀਂ ਹੋ ਸਕੇ ਤਾਂ ਯੂਕਰੇਨ ਨੂੰ ਤੁਸੀਂ ਵਾਪਸ ਕਰੋ। ਸੋ ਐਸੀਆਂ ਗੱਲਾਂ ਹੋਈਆਂ ਹੋਣਗੀਆਂ ਜਿਹਦੇ ਵਿੱਚ ਅਜੇ ਤੱਕ ਜਿਹੜੀ ਗੱਲਬਾਤ ਹੋਈ ਆ ਉਹ ਬਾਹਰ ਨਹੀਂ ਆਈ ਹੈ, ਸਾਹਮਣੇ ਨਹੀਂ ਆਈ ਹੈ, ਪਰ ਇੱਕ ਘੰਟਾ ਗੱਲਬਾਤ ਹੋਈ ਹੈ ਔਰ ਇਸ ਗੱਲਬਾਤ ਦੇ ਵਿੱਚ ਇਹੀ ਸਾਹਮਣੇ ਆਇਆ ਕਿ ਡੋਨਲਡ ਟਰੰਪ ਦੇ ਵੱਲੋਂ ਪੁਤਿਨ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਔਰ ਉਹਨਾਂ ਕੋਸ਼ਿਸ਼ਾਂ ਦੇ ਵਿੱਚ ਕਿੰਨੇ ਕੁ ਕਾਮਯਾਬ ਹੋਣਗੇ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹ ਦੇਖਣਾ ਹੋਏਗਾ। ਇੱਕ ਖਬਰ, ਚੋਣ ਕਮਿਸ਼ਨ VOTING ਅੰਕੜੇ ਵੈਬਸਾਈਟ ਦੇ ਉੱਪਰ ਅਪਲੋਡ ਕਰਨ ਦੇ ਮੰਗ ਦੇ ਉੱਤੇ ਵਿਚਾਰ ਕਰਨ ਦੇ ਲਈ ਤਿਆਰ ਹੋ ਗਿਆ। ਤੋਂ ਪਿਛਲੇ ਕਾਫੀ ਸਮੇਂ ਤੋਂ ਇਹ ਮੰਗ ਕੀਤੀ ਜਾ ਰਹੀ ਸੀ ਕਿ ਜਿਹੜੇ ਵੋਟ ਫੀਸਦ ਹੁੰਦੀ ਹੈ, ਜਦੋਂ ਕਿਤੇ VOTING ਹੁੰਦੀ ਹੈ, ਵੋਟ ਫੀਸਦ ਜਿਹੜਾ ਅੰਕੜਾ ਹੁੰਦਾ ਹੈ ਉਹ ਅੰਕੜੇ ਜਿਹੜੇ ਆਫੀਸ਼ੀਅਲ ਵੈਬਸਾਈਟ ਜਿਹੜੀ ਹੈ ਚੋਣ ਕਮਿਸ਼ਨ ਦੀ, ਉਹਦੇ ਉੱਤੇ ਜਾਰੀ ਕੀਤੇ ਜਾਣੇ ਚਾਹੀਦੇ ਕਿ ਕਿਹੜੇ ਇਲਾਕੇ ਦੇ ਵਿੱਚ ਕਿੰਨੇ ਵੋਟ ਫੀਸਦ ਜਿਹੜੀ VOTING ਹੋਈ ਹੈ। ਔਰ ਉਸ ਨੂੰ ਲੈ ਕੇ ਹੁਣ ਜਦੋਂ ਸੁਪਰੀਮ ਕੋਰਟ ਦੇ ਵਿੱਚ ਕੱਲ ਚਰਚਾ ਹੋਈ ਹੈ ਤੇ ਚੋਣ ਕਮਿਸ਼ਨ ਨੇ VOTING ਅੰਕੜੇ ਜਿਹੜੇ ਨੇ ਉਹ ਵੈਬਸਾਈਟ ਦੇ ਉੱਪਰ ਅਪਲੋਡ ਕਰਨ ਦੀ ਮੰਗ ਦੇ ਉੱਤੇ ਵਿਚਾਰ ਕਰਨ ਦੇ ਲਈ ਤਿਆਰ ਹੋ ਗਏ ਨੇ ਵੀ ਅਸੀਂ ਇਹਦੇ ਤੇ ਵਿਚਾਰ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਜਲਦੀ ਕਿਹੜੇ ਸਮੇਂ ਤੱਕ ਇਹ ਅੰਕੜੇ ਜਿਹੜੇ ਨੇ ਉਹ ਅਪਲੋਡ ਹੋ ਸਕਣਗੇ। ਸੋ ਪਾਰਦਰਸ਼ਤਾ ਦੇ ਲਈ ਬਹੁਤ ਸਾਰੇ ਸਵਾਲ ਪਿਛਲੇ ਸਮਿਆਂ ਦੇ ਵਿੱਚ ਚੋਣ ਕਮਿਸ਼ਨ ਦੇ ਉੱਪਰ ਉੱਠਦੇ ਰਹੇ ਨੇ। ਸੋ ਹੁਣ ਚੋਣ ਕਮਿਸ਼ਨ ਦੇ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਰਦਰਸ਼ਤਾ ਕਿੰਨੀ ਕੁ ਕੀਤੀ ਜਾ ਸਕਦੀ ਹੈ, ਜਿਹਦੇ ਨਾਲ ਲੋਕਾਂ ਨੂੰ ਜਾਂ ਸਿਆਸੀ ਪਾਰਟੀਆਂ ਨੂੰ ਥੋੜਾ ਜਿਹਾ ਉਹਨਾਂ ਨੂੰ ਰਿਲੀਫ ਮਿਲੇ, ਉਹਨਾਂ ਨੂੰ ਲੱਗੇ ਕਿ ਹਾਂ ਬਾਕੀ ਸਾਰੇ ਅੰਕੜੇ ਇੱਥੇ ਮੌਜੂਦ ਨੇ ਸੰਵਿਧਾਨਕ ਤੌਰ ਦੇ ਉੱਤੇ। ਦੂਸਰੇ ਪਾਸੇ ਆਧਾਰ ਕਾਰਡ ਨੂੰ ਵੋਟਰ ਕਾਰਡ ਦੇ ਨਾਲ ਲਿੰਕ ਕਰਨ ਦਾ ਜਿਹੜਾ ਤਕਨੀਕੀ ਮਾਹਰਾਂ ਦੇ ਨਾਲ ਹੁਣ ਗੱਲਬਾਤ ਕੀਤੀ ਜਾ ਰਹੀ ਹੈ, ਚੋਣ ਕਮਿਸ਼ਨ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ। ਉਹਨਾਂ ਦਾ ਕਹਿਣਾ ਕਿ ਆਧਾਰ ਕਾਰਡ ਨੂੰ ਹੁਣ ਵੋਟਰ ਕਾਰਡ ਦੇ ਨਾਲ ਲਿੰਕ ਕੀਤਾ ਜਾਏਗਾ ਔਰ ਉਸ ਦੇ ਨਾਲ ਚੋਣ ਕਮਿਸ਼ਨ ਦਾ ਬਹੁਤ ਸਾਰਾ ਕੰਮ ਘਟੇਗਾ ਔਰ ਬਹੁਤ ਸਾਰੇ ਜਿਹੜੇ ਗਲਤ ਤਰੀਕੇ ਦੇ ਨਾਲ ਲੋਕ ਵੋਟਾਂ ਪਾ ਦਿੰਦੇ ਨੇ ਉਹਨਾਂ ਦੀ ਪੁਸ਼ਟੀ ਵੀ ਬੜੇ ਸਹੀ ਤਰੀਕੇ ਦੇ ਨਾਲ ਹੋ ਸਕਦੀ ਹੈ। ਸੋ ਕੱਲ ਵੀ ਸੁਪਰੀਮ ਕੋਰਟ ਦੇ ਵਿੱਚ ਇਹ ਸਾਰੀ ਚਰਚਾ ਚੱਲੀ ਹੈ ਔਰ ਚੋਣ ਕਮਿਸ਼ਨ ਨੇ ਕਿਹਾ ਹੈ ਕਿ ਅਸੀਂ ਇਹਦੇ ਉੱਪਰ ਵੀ ਵਿਚਾਰ ਕਰ ਰਹੇ ਹਾਂ ਔਰ ਤੀਹ ਅਪ੍ਰੈਲ ਤੱਕ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹਦੇ ਉੱਤੇ ਸਿਆਸੀ ਪਾਰਟੀਆਂ ਤੋਂ ਸੁਝਾਅ ਮੰਗਿਆ ਉਹਨਾਂ ਨੇ ਕਿ ਤੁਸੀਂ ਆਪਦੇ ਸੁਝਾਅ ਵੀ ਦਿਓ ਔਰ ਬਹੁਤ ਸਾਰੇ ਐਕਸਪਰਟਸ ਨੇ ਜਿਨ੍ਹਾਂ ਤੋਂ ਚੋਣ ਕਮਿਸ਼ਨ ਨੇ ਹੁਣ ਸੁਝਾਅ ਮੰਗੇ ਨੇ। ਉਸ ਤੋਂ ਬਾਅਦ ਇਹਦੇ ਉੱਪਰ ਵਿਚਾਰ ਕੀਤਾ ਜਾਏਗਾ। ਹਾਲਾਂਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਵੀ ਇਹ ਜਿਹੜੀ ਵੋਟਰ ਕਾਰਡ ਔਰ ਆਧਾਰ ਨੂੰ ਲਿੰਕ ਕਰਨ ਦਾ ਜਿਹੜਾ ਮਾਮਲਾ ਜਿਹੜਾ ਸੀ ਕੰਮ ਸੀ ਸ਼ੁਰੂ ਹੋਇਆ ਸੀ, ਪਰ ਸੁਪਰੀਮ ਕੋਰਟ ਨੇ ਉਹਦੇ ਵਿੱਚ ਦਖਲ ਦਿੱਤਾ ਸੀ ਔਰ ਸੁਪਰੀਮ ਕੋਰਟ ਦੇ ਦਖਲ ਤੋਂ ਬਾਅਦ ਉਸ ਪ੍ਰਕਿਰਿਆ ਨੂੰ ਰੋਕ ਦਿੱਤਾ ਗਿਆ ਸੀ। ਹੁਣ ਚੋਣ ਕਮਿਸ਼ਨ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਮਾਹਰਾਂ ਦੀ ਵੀ ਸਲਾਹ ਲੈ ਰਹੇ ਹਾਂ, ਉਸ ਤੋਂ ਬਾਅਦ ਅਸੀਂ ਜਿਹੜੀਆਂ ਸਿਆਸੀ ਪਾਰਟੀਆਂ ਨੇ, ਵਿਰੋਧੀ ਧਿਰਾਂ ਨੇ ਇਸ ਟਾਈਮ ਪੂਰੇ ਦੇਸ਼ ਦੇ ਵਿੱਚ, ਉਹਨਾਂ ਤੋਂ ਵੀ ਤੀਹ ਅਪ੍ਰੈਲ ਤੱਕ ਸੁਝਾਅ ਮੰਗੇ ਨੇ, ਤੁਸੀਂ ਸੁਝਾਅ ਦਿਓ। ਉਸ ਤੋਂ ਬਾਅਦ ਸਾਰੇ ਸੁਝਾਅ ਇਕੱਠੇ ਕਰਕੇ ਫਿਰ ਸੁਪਰੀਮ ਕੋਰਟ ਦੇ ਹੁਕਮਾਂ ਤੋਂ ਬਾਅਦ ਹੀ ਇਹ ਸਾਰੀ ਪ੍ਰਕਿਰਿਆ ਨੂੰ ਜਿਹੜਾ ਅੱਗੇ ਵਧਾਇਆ ਜਾਏਗਾ। ਇਹ ਨਹੀਂ ਹੈ ਕਿ ਜੇ ਸੁਪਰੀਮ ਕੋਰਟ ਨੇ ਰੋਕ ਲਗਾਈ ਹੋਈ ਹੈ ਤੇ ਆਪਣੀ ਮਰਜ਼ੀ ਨਾਲ ਚੋਣ ਕਮਿਸ਼ਨ ਐਸਾ ਕਰ ਲੇਗਾ। ਚੋਣ ਕਮਿਸ਼ਨ ਨੇ ਕਿਹਾ ਕਿ ਅਸੀਂ ਸਾਰਿਆਂ ਦੀ ਰਾਏ ਲੈਣ ਤੋਂ ਬਾਅਦ ਫਿਰ ਅਸੀਂ ਸੁਪਰੀਮ ਕੋਰਟ ਜਾਵਾਂਗੇ ਔਰ ਫਿਰ ਤੋਂ ਅਸੀਂ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਸੁਪਰੀਮ ਕੋਰਟ ਨੇ ਰੋਕ ਲਗਾਈ ਸੀ ਉਸ ਰੋਕ ਨੂੰ ਹਟਾਉਣ ਦੀ ਮੰਗ ਕਰਾਂਗੇ ਔਰ ਉਸ ਤੋਂ ਬਾਅਦ ਇਹ ਕੋਸ਼ਿਸ਼ ਹੋਏਗੀ ਕਿ ਇਹ ਜਿਹੜੀ ਪ੍ਰਕਿਰਿਆ ਹੈ ਆਧਾਰ ਦੇ ਨਾਲ ਵੋਟਰ ਕਾਰਡ ਲਿੰਕ ਕਰਨ ਦੀ, ਉਹ ਪਾਰਦਰਸ਼ਤਾ ਦੇ ਲਈ ਉਹ ਵੀ ਉਹ ਵੀ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਹੋਣੀ ਚਾਹੀਦੀ ਹੈ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਸ਼ਾਮ ਵਾਲੇ ਬੁਲੇਟਿਨ ਦੇ ਵਿੱਚ ਆਪਾਂ ਵਿਸਤਾਰ ਸਹਿਤ ਚਰਚਾ ਕਰਾਂਗੇ ਕਿ ਜਿਹੜੀ ਅੱਜ ਕਿਸਾਨਾਂ ਦੀ ਬੈਠਕ ਰਹਿਣ ਵਾਲੀ ਹੈ, ਉਸ ਬੈਠਕ ਦੇ ਵਿੱਚ ਕੀ ਕੁਝ ਹੋਇਆ ਹੈ, ਕੇਂਦਰ ਸਰਕਾਰ ਦੇ ਵੱਲੋਂ ਕੀ ਕਿਹਾ ਗਿਆ, ਕਿਸਾਨਾਂ ਦੇ ਵੱਲੋਂ ਕੀ ਕਿਹਾ ਗਿਆ, ਸ਼ਾਮ ਦੇ ਬੁਲੇਟਿਨ ਦੇ ਵਿੱਚ ਜ਼ਿਕਰ ਕਰਾਂਗੇ। ਔਰ ਸ਼ਾਮ ਦੇ ਬੁਲੇਟਿਨ ਦੇ ਵਿੱਚ ਇੱਕ ਖਬਰ ਦਾ ਖਾਸ ਤੌਰ ਤੇ ਆਪਾਂ ਜ਼ਿਕਰ ਕਰਾਂਗੇ ਤੁਹਾਡੇ ਨਾਲ, ਕਿਉਂਕਿ ਅਸੀਂ ਹਲੇ ਇੰਤਜ਼ਾਰ ਕਰ ਰਹੇ ਸੀ ਇਸ ਚੀਜ਼ ਦਾ ਕਿ ਜੋ ਹਿਮਾਚਲ ਔਰ ਪੰਜਾਬ ਦੇ ਵਿੱਚ ਰੇੜਕਾ ਚੱਲ ਰਿਹਾ, ਜਿਹੜੇ ਸ਼ਰਧਾਲੂ ਉਧਰ ਜਾ ਰਹੇ ਸੀ ਜਾਂ ਜਿਨ੍ਹਾਂ ਦੇ ਵੱਲੋਂ ਭਿੰਡਰਾਂ ਵਾਲਿਆਂ ਦੀ ਫੋਟੋਆਂ ਕੁਝ ਆਪਣੇ ਮੋਟਰਸਾਈਕਲਾਂ ਦੇ ਉੱਪਰ ਲਗਾਈਆਂ ਗਈਆਂ ਸੀ, ਉਸ ਨੂੰ ਲੈ ਕੇ ਵਿਵਾਦ ਲਗਾਤਾਰ ਵਧਦਾ ਜਾ ਰਿਹਾ ਹੈ ਔਰ ਇਸ ਖਬਰ ਦੇ ਉੱਪਰ ਵਿਸਤਾਰ ਦੇ ਨਾਲ ਆਪਾਂ ਚਰਚਾ ਕਰਨ ਦੀ ਕੋਸ਼ਿਸ਼ ਕਰਾਂਗੇ। ਕੋਸ਼ਿਸ਼ ਸਾਡੀ ਇਹੀ ਹਮੇਸ਼ਾ ਰਹਿੰਦੀ ਹੈ ਕਿ ਕਿਸੇ ਤਰੀਕੇ ਦਾ ਵੀ ਸਾਡੀ ਖਬਰ ਦੇ ਨਾਲ ਪੈਨਿਕ ਕ੍ਰੀਏਟ ਨਹੀਂ ਹੋਣਾ ਚਾਹੀਦਾ, ਗਲਤ ਖਬਰ ਲੋਕਾਂ ਤੱਕ ਨਹੀਂ ਜਾਣੀ ਚਾਹੀਦੀ ਕਿ ਲੋਕਾਂ ਦੇ ਵਿੱਚ ਮਾਹੌਲ ਖਰਾਬ ਹੋਏ। ਇਸ ਕਰਕੇ ਖਬਰ ਨੂੰ ਪੂਰਾ ਇੰਤਜ਼ਾਰ ਕਰਨ ਤੋਂ ਬਾਅਦ ਹੀ, ਲੋਕਾਂ ਦੇ ਤੱਥ ਲੈਣ ਤੋਂ ਬਾਅਦ ਹੀ ਆਪਾਂ ਖਬਰ ਤੁਹਾਡੇ ਸਾਹਮਣੇ ਰੱਖੀਏ। ਸੋ ਸ਼ਾਮ ਵਾਲੇ ਬੁਲੇਟਿਨ ਦੇ ਵਿੱਚ ਇਸ ਚੀਜ਼ ਦੇ ਉੱਪਰ ਵੀ ਆਪਾਂ ਜ਼ਿਕਰ ਕਰਾਂਗੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।